ਸਤਿ ਸ਼੍ਰੀ ਅਕਾਲ ਜੀ। ਲੈ ਅੱਜ ਦੀ ਵੀਡੀਓ ਬਣਾਉਣ ਆਪਾਂ ਜੇ ਗੱਲਬਾਤ ਕਰ ਲਈਏ ਸੱਜਣੋ, ਪਹੁੰਚੇ ਆ ਪਿੰਡ ਓਕਸੀ ਦੁਦਾਲ, ਤਹਿਸੀਲ ਤੇ ਜ਼ਿਲ੍ਹਾ ਜੇ ਗੱਲਬਾਤ ਕਰ ਲਈਏ ਰਹਿ ਜਾਂਦਾ ਸੱਜਣਾ ਨੂੰ ਲੁਧਿਆਣਾ। ਜੇ ਗੱਲਬਾਤ ਕਰ ਲਾਂ, ਸਾਰਾ ਫਾਰਮ ਹੀ ਫੋਰ ਸੇਲ ਆ। ਚਾਰ ਹੈਗੀਆਂ ਨੇ ਜਰਸੀ ਦੀਆਂ ਗਾਵਾਂ ਤੇ ਛੇ ਹੈਗੀਆਂ ਨੇ ਐਚ ਐਫ ਟੌਪ ਕੁਆਲਿਟੀ ਦੀਆਂ, ਵਿੱਚ ਤਿੰਨ ਤਿੰਨ ਮਹੀਨੇ ਨੇ ਸੂਈਆਂ ਨੇ, ਇੱਕ ਦੋ ਹੈਗੀਆਂ ਨੇ ਤਾਜ਼ੀਆਂ ਤੇ ਇੱਕ ਦੋ ਤੇ ਤਿੰਨ ਨੰਬਰ ਤੱਕ ਜਿਹੜੀਆਂ ਜਰਸੀ ਨੇ ਉਹ ਮਾਤਾ ਜੀ ਕਹਿੰਦੇ ਦੋ ਤੋਂ ਢਾਈ ਮਹੀਨਿਆਂ ਦੇ ਗੱਭਣ ਨੇ। ਤੇ ਫਾਰਮ ਆ ਜਿਹੜਾ ਮਾਤਾ ਹੋਰੀ ਕਹਿੰਦੇ ਇਹ ਬੇਟਾ ਆਪਾਂ ਮਜਬੂਰੀ ਦੇ ਵਿੱਚ ਸੇਲ ਕਰਦੇ ਹਾਂ, ਕਿਉਂਕਿ ਅੰਕਲ ਵਰਗਿਆਂ ਨੂੰ ਪ੍ਰੋਬਲਮ ਆ ਥੋੜੀ ਜੀ। ਅੱਗੇ ਸ਼ੌਂਕ ਨਾਲ ਰੱਖੇ ਸੀ ਜਾਨਵਰ ਸਾਰੇ, ਪਰ ਹੁਣ ਕਹਿੰਦੇ ਮਜਬੂਰੀ ਕਰਕੇ ਸੇਲ ਕਰਨੇ ਪੈ ਰਹੇ ਨੇ ਸਾਰੇ ਜਾਨਵਰ। ਇੱਕ ਅੱਧੀ ਬੈੜ ਰੱਖਾਂਗੇ ਕਹਿੰਦੇ ਇਹਨਾਂ ਚੋਂ, ਬਾਕੀ ਸਾਰੀਆਂ ਸੇਲ ਕਰ ਦਾਂਗੇ। ਤੇ ਦੁੱਧ ਇਹਨਾਂ ਥੱਲੇ ਸੱਤ ਅੱਠ, ਜਰਸੀਆਂ ਥੱਲੇ ਦਸ ਤੱਕ ਵੀ ਆ ਜਿਹੜੀਆਂ ਗੱਭਣਾਂ ਨੇ। ਤੇ ਜਿਹੜੀਆਂ ਐਚ ਐਫ ਆ ਗਈਆਂ ਤਿੰਨ ਤਿੰਨ ਮਹੀਨੇ ਦੀਆਂ ਸੂਈਆਂ ਹੋਈਆਂ, ਉਹਨਾਂ ਥੱਲੇ ਹਾਲ ਫਿਲਹਾਲ ਵੀ ਵੀਹ ਕਿਲੋ ਆ। ਤੇ ਸੇਵਾ ਇਹਨਾਂ ਦੀ ਹੈਗੀ ਆ ਇਸ ਟਾਈਮ ਜੇ ਮੈਂ ਗੱਲਬਾਤ ਕਰ ਲਾਂ ਨਾਰਮਲ ਹੀ ਆ, ਕੋਈ ਬਾਹਲਾ ਸਿਸਟਮ ਨਹੀਂ ਹੈਗਾ ਦਾਣੇ ਦਾ ਵਾਲਾ। ਬਾਕੀ ਜਾਨਵਰ ਤੁਹਾਨੂੰ ਦੱਸਦੇ ਵੀ ਹੋਣਗੇ। ਇਹ ਜਦੋਂ ਕਿਸੇ ਸੇਵਾ ਵਾਲੇ ਸੱਜਣ ਕੋਲੇ ਬਾਗੇ, ਉੱਥੇ ਇਹਨਾਂ ਨੇ ਦੋ ਤੋਂ ਚਾਰ ਕਿਲੋ ਦੁੱਧ ਬੜੇ ਆਰਾਮ ਨਾਲ ਵਧਾ ਜਾਣਾ। ਤੇ ਬਾਕੀ ਆਜੋ ਮਾਤਾ ਜੀ ਨਾਲ ਕਰਾ ਦਨੇ ਗੱਲਬਾਤ, ਕੱਲੀ ਕੱਲੀ ਦੀ ਡਿਟੇਲ ਪੁੱਛ ਲਾਂਦੇ ਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਹਾਂਜੀ ਹਾਂ, ਇੱਧਰਲੇ ਬੰਨੇ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂ ਵੀ ਉਹ ਵੇਚਣ ਦਾ ਜੀ ਤੁਹਾਡਾ ਕਿਵੇਂ ਵੀ ਮਜਬੂਰੀ ਕਾਰਨ ਹੋ ਗਿਆ ਜੀ?
ਹਾਂਜੀ, ਮਜਬੂਰੀ ਕਾਰਨ ਹੋ ਗਿਆ ਜੀ।
ਹਾਂਜੀ, ਮਜਬੂਰੀ ਕਾਰਨ ਹੋ ਗਿਆ। ਮਾਤਾ ਜੀ ਕਦੇ ਬੋਲੇ ਵੀ ਨਹੀਂ ਕੈਮਰੇ ਅੱਗੇ, ਮੈਨੂੰ ਕਹਿੰਦੇ ਗੁਰੀ ਤੂੰ ਹੀ ਦੱਸ ਦੀ ਡਿਟੇਲ। ਮੈਂ ਚਲੋ ਥੋੜਾ ਮਜਬੂਰ ਕਰ ਲਿਆ ਜੀ, ਮੈਂ ਚਲੋ ਤੁਹਾਨੂੰ ਆਪਦੇ ਜਾਨਵਰਾਂ ਦਾ ਹਨਾ ਪਤਾ ਹੁੰਦਾ ਵੀ ਕੱਲੇ ਕੱਲੇ ਦਾ ਕਿੰਨੇ ਟਾਈਮ ਦਾ ਸੂਆ, ਵੀ ਉਹ ਚੀਜ਼ਾਂ ਦੱਸ ਦੋਗੇ। ਅੰਕਲ ਜੀ ਨੂੰ ਥੋੜੀ ਪ੍ਰੋਬਲਮ ਆ, ਉਹਦੇ ਕਰਕੇ ਜਿਹੜੀ ਸਾਂਭ ਸੰਭਾਲ ਆ ਫਾਰਮ ਦੀ, ਸਾਂਭ ਸੰਭਾਲ ਕਰਨ ਚ ਹੁਣ ਇਹ ਕਹਿੰਦੇ ਪ੍ਰੋਬਲਮ ਆਉਂਦੀ ਆ, ਤਾਂ ਕਰਕੇ ਆਪਾਂ ਸੇਲ ਕਰਨੀਆਂ ਨੇ। ਉਦਾਂ ਦਿੱਕਤ ਕੋਈ ਨਹੀਂ ਹੈਗੀ ਜੀ ਕਿਸੇ ਪਸ਼ੂ 'ਚ।
ਹਾਂਜੀ, ਕਿਸੇ ਜੀ ਜੀ ਸੀਲ ਬਹੁਤ ਜ਼ਿਆਦਾ ਸੀਲ ਆ, ਬਗੈਰ ਨਿਆਣੇ ਤੋਂ ਵੀ।
ਉਹ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਬਿਲਕੁਲ ਇੰਨੀਆਂ ਸੀਲ ਇਸ ਵਕਤ ਬਹੁਤ ਜ਼ਿਆਦੀਆਂ। ਮਜਬੂਰੀ ਇਹੀ ਆ ਵੀ ਸਾਡੇ ਕੋਲ ਸਿਆਣੇ ਹੈਗੇ, ਸਾਡੇ ਕੋਲ ਸਾਂਭ ਸੰਭਾਲ ਨਹੀਂ ਹੋ ਰਹੀ।
ਠੀਕ ਹੈ ਜੀ ਗੱਲ। ਹਾਂ,
ਇਹਨੂੰ ਤਿੰਨ ਮਹੀਨੇ ਹੋ ਗਏ ਆ ਜੀ ਸੂਈ ਨੂੰ।
ਐਂ ਦੀ ਲਿਆ ਗਿਆ ਜੀ। ਦੰਦ ਇਹਦੇ ਮੈਂ ਦੇਖ ਲਏ ਸੀ, ਦੰਦ ਹੈਗੀ ਆ ਇਹ ਸੱਜਣੋ ਚਾਰ, ਸੂਈ ਹੈਗੀ ਆ ਤਿੰਨਾਂ ਮਹੀਨਿਆਂ ਦੀ, ਸੂਆ ਹੈਗਾ ਪਹਿਲਾ, ਤੇ ਨਸਲ ਇਹਦੀ ਹੈਗੀ ਆ ਜੇ ਗੱਲਬਾਤ ਕਰ ਲਈਏ ਜਰਸੀ, ਜਰਸੀ ਨਸਲ ਦੀ ਆ। ਦੁੱਧ ਕਿੰਨਾ ਕੁ ਹੋਊਗਾ ਜੀ ਹੁਣ ਇਹ ਥੱਲੇ?
ਦੁੱਧ ਇਸ ਵਕਤ ਮਤਲਬ ਛੇ ਸੱਤ ਕਿਲੋ ਦੁੱਧ ਇਸ।
ਸੱਤ ਕਿਲੋ ਹੋਊਗਾ ਇਸ ਟਾਈਮ। ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਸਾਂਭ ਸੰਭਾਲ ਕਾਰਨ ਨਾ ਥੋੜੀ ਜੀ ਦਿੱਕਤ ਆ ਪਸ਼ੂਆਂ 'ਚ ਵੀ ਦੁੱਧ ਥੋੜਾ ਜਿਹਾ ਘਟ ਗਏ।
ਹਾਂਜੀ, ਸੱਤ ਕਿਲੋ। ਹੂੰ
ਬਾਕੀ ਜਿਹੜੇ ਸਾਂਭ ਸੰਭਾਲ ਵਾਲੇ ਸੱਜਣ ਕੋਲੇ ਬਾਗੇ, ਉੱਥੇ ਮੈਨੂੰ ਇੰਨੀ ਕੁ ਉਮੀਦ ਜ਼ਰੂਰ ਆ ਵੀ ਇਹ ਦੁੱਧ ਜ਼ਰੂਰ ਵੱਧ ਜਾਣਗੇ ਜਾ ਕੇ, ਜਦੋਂ ਵੀ ਕਿਸੇ ਸਾਂਭ ਸੰਭਾਲ ਵਾਲੇ ਸੱਜਣ ਕੋਲੇ ਜਾਣਗੇ।
ਹਾਂਜੀ ਹਾਂਜੀ, ਹਾਂਜੀ, ਜਿਹਦੇ ਕੋਲੇ ਜਾਣਗੀਆਂ। ਇਹ
ਇਹਦਾ ਸੂਆ ਹੈਗਾ ਪਹਿਲਾ, ਦੰਦਾਂ 'ਚ ਹੈਗੀ ਆ ਚਾਰ ਦੰਦ ਤੇ ਸੂਈ ਹੈਗੀ ਆ ਤਿੰਨਾਂ ਮਹੀਨਿਆਂ ਦੀ, ਨਸਲ ਹੈਗੀ ਆ ਜਰਸੀ। ਸਟਾਰਟਿੰਗ 'ਚ ਤਿੰਨ ਜਰਸੀਆਂ ਦਿਖਾਊਂਗਾ, ਚਾਰ, ਇੱਕ ਆ ਆ ਗਈ ਜਰਸੀ ਨਸਲ ਦੀ। ਇਹਦਾ ਸੂਆ ਕਿਹੜਾ ਜੀ?
ਇਹਦਾ ਸੂਆ ਜੀ ਆਪਣਾ ਤੀਜਾ ਸੂਆ।
ਸੂਆ ਤੀਜਾ। ਇਹ ਆ ਗਈ ਵੱਡੇ ਕੱਦ ਕਾਠ ਵਾਲੀ ਜਰਸੀ। ਜੇ ਗੱਲਬਾਤ ਕਰ ਲਈਏ, ਸੂਆ ਤੀਜਾ, ਸੂਈ ਕਿੰਨੇ ਦਿਨ ਦੀ ਆ ਜੀ?
ਇਹ ਇਹ ਵੀ ਹੋ ਗਿਆ, ਇਹਨੂੰ ਹੋ ਗਿਆ ਤਿੰਨ, ਤੀਜਾ ਮਹੀਨਾ ਲੱਗ ਗਿਆ ਹੋਇਆ।
ਇਹਨੂੰ ਵੀ ਤੀਜਾ ਲੱਗਿਆ ਜੀ ਸੂਈ ਨੂੰ। ਦੁੱਧ ਇਹ ਥੱਲੇ ਹੁਣ ਕਿੰਨਾ ਹੋਊਗਾ ਜੀ?
ਦੁੱਧ ਇਹਦੇ ਥੱਲੇ ਦਸ ਕਿਲੋ।
ਦਸ ਕਿਲੋ ਇਹਦੇ ਥੱਲੇ ਹੈਗਾ, ਮਤਲਬ ਜਿੰਨਾ ਜਿੰਨਾ ਕੁ ਆਪਾਂ ਦੱਸਾਂਗੇ ਸਾਰਾ ਜੈਨੂਅਨ ਆ ਜੀ।
ਹਾਂਜੀ ਹਾਂਜੀ, ਪਿਓ ਉਸ ਉਹੀ ਹੋਊਗਾ ਜੀ।
ਹਾਂ, ਜਿੰਨੀ ਗੱਲਬਾਤ ਮਾਤਾ ਜੀ ਕਹਿੰਦੇ ਦੱਸਾਂਗੇ ਵੀ ਓਨੀ ਪੂਰੀ ਹੋਊਗੀ ਜਮਾ।
ਉਹਨੇ
ਇਹਦੇ ਥੱਲੇ ਹੈਗਾ ਦਸ ਕਿਲੋ, ਸੂਈ ਨੂੰ ਲੱਗ ਗਿਆ ਇਹਨੂੰ ਤੀਜਾ ਮਹੀਨਾ ਤੇ ਨਸਲ ਆ ਗਈ ਸੱਜਣੋ ਇਹਦੀ ਵੀ ਜਰਸੀ। ਇਹ ਆ ਗਈ ਕੱਦ ਕਾਠ ਵਾਲੀ ਬੈੜ, ਇੱਕ ਨੰਬਰ ਵਾਲੀ ਹੈਗੀ ਆ, ਪਹਿਲਾ ਸੂਆ। ਤੇ ਹੁਣ ਮਾਰਦੇ ਗੈਰੀ ਆ ਤਿੰਨ ਨੰਬਰ ਵਾਲੀ ਵੱਛੀ ਦੇ ਕੈਮਰਾ, ਇਹ ਵੀ ਜਰਸੀ 'ਚ ਹੀ ਆ ਗਈ।
ਇਹ ਵੀ ਜਰਸੀ।
ਇਹ ਇਹਨੂੰ ਕਿੰਨਾ ਟਾਈਮ ਹੋ ਗਿਆ ਇਸ ਸੂਈ ਨੂੰ?
ਇਹਨੂੰ ਹੋ ਗਿਆ, ਇਹਨੂੰ ਚੌਥਾ ਮਹੀਨਾ।
ਇਹਨੂੰ ਲੱਗ ਗਿਆ ਚੌਥਾ ਮਹੀਨਾ, ਪਛਾਂ ਹੋ ਕੇ ਪੂਰੀ ਦਿਖਾ ਦੀ। ਇਹਦੇ ਥੱਲੇ ਦੁੱਧ ਕਿੰਨਾ ਜੀ ਇਸ ਟਾਈਮ?
ਇਹ ਇਹਦੇ ਥੱਲੇ ਇਸ ਵਕਤ ਹੈਗਾ ਦਸ ਕਿੱਲੋ।
ਦਸ ਕਿਲੋ ਇਹਦੇ ਥੱਲੇ ਵੀ ਇਸ ਟਾਈਮ ਤਿਆਰੀ ਦਾ।
ਹਾਂ,
ਹਾਂ, ਬੱਚਾ ਤਾਂ ਨਹੀਂ ਹੈਗਾ ਜੀ ਨਾਲ ਇਹਦੇ?
ਨਹੀਂ, ਬੱਚਾ ਨਹੀਂ ਇਹਦਾ।
ਆ ਬੱਚਾ ਨਾਲ ਇਹਦੇ ਮਾਤਾ ਜੀ ਕਹਿੰਦੇ ਹੈ ਨਹੀਂ ਬੱਚਾ, ਕਿਸੇ ਗਾਂ ਦੇ ਨਾਲ ਵੀ ਨਹੀਂ ਹੈਗਾ ਤਕਰੀਬਨ ਤਕਰੀਬਨ, ਕਿਉਂਕਿ ਫਾਰਮ ਵਾਲੀਆਂ ਗਾਵਾਂ ਹੁੰਦੀਆਂ ਜਿਹੜੀਆਂ ਇਹ ਇਦਾਂ ਹੀ ਮਿਲਦੀਆਂ ਹੁੰਦੀਆਂ ਚਾਟ ਚੂਟ ਦੀ। ਤੇ ਹੁਣ ਮਾਰਦੇ ਕਰੀ ਆ ਚਾਰ ਨੰਬਰ ਵਾਲੀ ਤੇ, ਇਹ ਵੀ ਮੇਰਾ ਖਿਆਲ ਹੈ ਜਰਸੀ 'ਚ ਹੀ ਆ ਗਈ ਜੀ।
ਹਾਂਜੀ ਹਾਂਜੀ,
ਇਹਦਾ ਸੂਆ ਕਿਹੜਾ ਜੀ?
ਇਹਦਾ ਵੀ ਇੰਨਾ ਹੀ ਹੈ, ਇਹ ਵੀ ਤੀਜੇ ਸੂਏ।
ਇਹਦਾ ਵੀ ਤੀਜਾ ਜੀ।
ਹਾਂਜੀ, ਇਹਨੂੰ ਵੀ ਇੰਨੇ ਮਹੀਨੇ, ਤਿੰਨ ਤਿੰਨ ਮਹੀਨੇ ਹੋ ਗਏ ਸਾਰਿਆਂ ਨੂੰ ਇਹਨਾਂ ਨੂੰ।
ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਸੂਈ ਨੂੰ? ਅੱਛਾ, ਇਹ ਤਿੰਨ ਤਿੰਨ ਮਹੀਨੇ ਵਾਲਾ ਪੋਰਸ਼ਨ ਅੱਡ ਹੀ ਆ ਇਧਰਲੇ ਬੰਨੇ।
ਹਾਂਜੀ, ਅੱਡ ਆ ਤਿੰਨ ਤਿੰਨ ਮਹੀਨੇ।
ਦੁੱਧ ਹੁਣ ਕਿੰਨਾ ਹੋਊਗਾ ਜੀ ਇਹਦੇ ਥੱਲੇ?
ਇਹਦੇ ਥੱਲੇ ਹੈਗਾ ਦਸ ਕਿੱਲੋ ਇਹਦੇ ਥੱਲੇ।
ਦਸ ਕਿਲੋ ਇਹਦੇ ਥੱਲੇ, ਕਿਉਂਕਿ ਸਮਾਂ ਜਿਹੜਾ ਸਮਾਂ ਦੁਪਹਿਰ ਦਾ, ਉਹ ਹਿਸਾਬ ਨਾਲ ਇਹਨਾਂ ਦੀ ਜੱਜਮੈਂਟ ਕਰ ਲਿਓ।
ਇਹ ਇਹ ਵੀਹ ਕਿੱਲੋ, ਵੀਹ ਕਿੱਲੋ ਦਾ।
ਤੇ ਹੁਣ ਮਾਰਦੇ ਤੇ ਗੈਰੀ ਓਏ ਐਚ ਐਫ ਤੇ। ਇਹਦਾ ਸੂਆ ਕਿਹੜਾ ਹੋਊਗਾ ਜੀ?
ਇਹਦਾ ਚੌਥਾ ਸੂਆ।
ਇਹਦਾ ਚੌਥਾ।
ਹਾਂ ਹਾਂ, ਇਹਨੂੰ ਇਹਨੂੰ ਵੀ ਤਿੰਨ।
ਇਹਨੂੰ ਸੂਈ ਨੂੰ ਤਿੰਨ ਮਹੀਨੇ ਹੋ ਗਏ ਜੀ। ਇਹਨੂੰ ਵੀ ਤਿੰਨ ਹੋ ਗਏ। ਤੇ ਇਹਦੇ ਥੱਲੇ ਦੁੱਧ ਕਿੰਨਾ ਜੀ ਇਸ ਟਾਈਮ?
ਇਹਦੇ ਥੱਲੇ ਇਸ ਵਕਤ ਵੀਹ ਕਿੱਲੋ ਦੁੱਧ,
ਇਸ ਵਕਤ ਇਹਦੇ ਥੱਲੇ ਹੈਗਾ ਜੀ ਵੀਹ ਕਿਲੋ।
ਵੀਹ ਕਿੱਲੋ ਜੀ, ਵੀਹ ਕਿੱਲੋ ਦੁੱਧ, ਵੀਹ ਵੀਹ ਕਿੱਲੋ ਵਾਲੀਆਂ ਜੀ ਆ ਸਾਰੀਆਂ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਜਾ ਗੈਰੀ ਅਗਲੀ ਤੇ ਮਾਰ ਦੇ। ਇਹਦਾ ਇਹਦਾ ਕਿਹੜਾ ਸੂਆ? ਇਹਨੂੰ ਤੋੜ ਦੇ ਬਾਈ, ਖੋਲ ਕੇ ਆ ਜਾ ਮਾੜੀ ਜੀ, ਤੋੜ ਕੇ ਦਿਖਾ ਦੇ।
ਹਾਂ,
ਵਿੱਚ ਦੋ ਚਾਰ ਗਾਵਾਂ ਤੋੜ ਕੇ ਵੀ ਦਿਖਾ ਦਾਂਗੇ ਆਪਾਂ। ਇਹ ਆ ਗਈ ਤਿੰਨ ਮਹੀਨੇ ਵਾਲੇ ਪੋਰਸ਼ਨ ਚੋਂ ਲਾਸਟ ਆ ਗਈ ਐਚ ਐਫ।
ਤੋਰੋ ਤੋਰੋ, ਕੋਈ ਨਹੀਂ।
ਉਹ ਹਿਸਾਬ ਨਾਲ ਗੱਲਬਾਤ ਕਰ ਲਿਓ।
ਹਾਂਜੀ
ਨੰਬਰ ਇਹਦਾ ਆ ਗਿਆ ਪੰਜ, ਛੇਵਾਂ ਨੰਬਰ ਆ ਗਿਆ ਇਹਦਾ।
ਹਾਂਜੀ, ਇਹਦਾ ਸੂਆ ਹੈਗਾ ਆ ਦੂਜਾ।
ਇਹਦਾ ਸੂਆ ਕਿਹੜਾ ਜੀ? ਉਰੇ ਇਹਦਾ ਸੂਆ ਆ ਗਿਆ ਦੂਜਾ। ਤੋੜ ਦੇ ਬਾਈ ਇਹਨੂੰ।
ਦੂਜਾ,
ਆ ਸੂਆ ਇਹਦਾ ਆ ਗਿਆ ਦੂਜਾ। ਤੇ ਇਹ ਆ ਗਈ ਸੱਜਣੋ ਐਚ ਐਫ ਕ੍ਰਾਸ ਦੇ ਵਿੱਚ। ਰੰਗ ਰੂਪ ਦੀ ਗੱਲ ਕਰ ਲਓ ਥੋੜਾ ਜਿਹਾ, ਹਰ ਸ਼ਹਿਰ ਦਾ ਕ੍ਰਾਸ ਆ ਗਿਆ ਇਹਦੇ 'ਚ।
ਹਾਂਜੀ,
ਚਲਾ ਦੇ ਬਾਈ ਐਨੂੰ, ਚਲਾ ਦੇ ਮਾੜੀ ਜਾਂ ਇੱਧਰਲੇ ਬੰਨੇ ਚਲਾ ਦੇ, ਲੰਬੀ ਚਲਾ ਕੇ ਦਿਖਾ ਦੇ।
ਲੰਬੀ।
ਆਰਡਰ ਉਡਰ ਆ ਗਿਆ ਸਟਿਚ। ਇਹਦਾ ਸੂਆ ਦੂਜਾ ਜੀ।
ਹਾਂਜੀ, ਇਹ ਦੂਜੇ ਸੂਏ।
ਆ ਸੂਆ ਇਹਦਾ ਆ ਗਿਆ ਦੂਜਾ।
ਹਾਂ
ਜੇ ਗੱਲਬਾਤ ਕਰ ਲਈਏ, ਸੂਈ ਹੋ ਗਈ ਤਿੰਨਾਂ ਮਹੀਨਿਆਂ ਦੀ ਜੀ।
ਹਾਂਜੀ, ਇਹਦੇ ਥੱਲੇ ਵੀਹ ਕਿੱਲੋ।
ਦੁੱਧ ਹੁਣ ਕਿੰਨਾ ਜੀ ਇਹ ਥੱਲੇ? ਵੀਹ ਕਿਲੋ ਤਿਆਰੀ ਦਾ,
ਹਾਂਜੀ, ਦਸ ਕਿੱਲੋ ਸਵੇਰੇ, ਦਸ ਕਿੱਲੋ ਸ਼ਾਮ।
ਦਸ ਕਿਲੋ ਡੰਗ ਦਾ। ਤੇ ਬਾਕੀ ਜਿਵੇਂ ਜੇ ਆਪਾਂ ਗੱਲਬਾਤ ਕਰ ਲਈਏ, ਜਿਵੇਂ ਸਟਾਰਟਿੰਗ 'ਚ ਮੈਂ ਦੱਸਿਆ ਵੀ ਸਾਂਭ ਸੰਭਾਲ ਦੀ ਦਿੱਕਤ ਹੈ, ਵੀ ਜਿਵੇਂ ਸੇਵਾ ਵਾਲੇ ਸੱਜਣ ਕੋਲੇ ਜਾਊਗੀ ਨਾ, ਉੱਥੇ ਜਾ ਕੇ ਆ ਉੱਥੇ ਜਾ ਕੇ ਇਹ ਸਾਰੀਆਂ ਗਾਵਾਂ ਵੱਧ ਜਾਣਗੀਆਂ ਦੁੱਧ।
ਸਾਂਭ ਸੰਭਾਲ ਦੀ ਦਿੱਕਤ ਬਹੁਤ। ਹਾਂਜੀ ਹਾਂਜੀ, ਉੱਥੇ ਜ਼ਿਆਦਾ ਹੀ ਕਰੂਗੀ ਜੀ, ਉੱਥੇ ਉੱਥੇ ਕਰਨਾ ਹੀ ਹੈ। ਹਾਂਜੀ ਹਾਂਜੀ ਜੀ,
ਆ ਗਾਵਾਂ ਸਾਰੀਆਂ ਉੱਥੇ ਜਾ ਕੇ ਦੁੱਧ ਸੱਜਣੋਂ ਵੱਧ ਜਾਣਗੀਆਂ, ਇਹੋ ਜਿਹੀ ਗੱਲ ਨਹੀਂ। ਤੇ ਹੁਣ ਗੈਰੀ ਇੱਧਰਲੇ ਬੰਨੇ ਲਿਆ ਆ ਵੀ ਤੋਰ ਦੇ ਬਾਈ ਖੋਲ ਕੇ। ਇਹ ਐਚ ਐਫ ਤੇ ਆਇਰ ਸ਼ਹਿਰ ਦਾ ਕ੍ਰੋਸ ਆ ਗਈ। ਇਹਦਾ ਸੂਆ ਕਿਹੜਾ ਜੀ?
ਹਾਂਜੀ, ਇਹਦਾ ਇਹਦਾ ਤੀਜਾ, ਇਹਦਾ ਵੀ।
ਇਹਦਾ ਸੂਆ ਆ ਗਿਆ ਤੀਜਾ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਵੀ ਤਿੰਨ ਮਹੀਨੇ ਹੋ ਗਏ।
ਇਹ ਵੀ ਤਿੰਨਾਂ ਮਹੀਨਿਆਂ ਦੀ ਸੂਈ ਆ।
ਹਾਂ,
ਇਹਦੇ ਥੱਲੇ ਦੁੱਧ ਕਿੰਨਾ ਕੁ ਹੋਊਗਾ ਜੀ ਹੁਣ ਜੇ ਗੱਲ ਕਰਨੀ ਹੈ?
ਇਹਦੇ ਥੱਲੇ ਦੁੱਧ ਹੈਗਾ ਇਸ ਵਕਤ, ਇਹ ਸਾਰੀਆਂ ਵੀਹ ਵੀਹ ਕਿੱਲੋ ਵਾਲੀਆਂ ਜੀ, ਆ ਸਾਰੀਆਂ ਵੀਹ ਵੀਹ ਕਿੱਲੋ ਵਾਲੀਆਂ ਜੀ।
ਨਹੀਂ, ਇਸ ਟਾਈਮ ਕਿੰਨਾ ਤਿਆਰ ਹੈ?
ਹਾਂਜੀ, ਇਸ ਟਾਈਮ ਤੇ ਵੀ ਵੀਹ।
ਇਸ ਟਾਈਮ ਵੀਹ ਹੈ।
ਹਾਂਜੀ, ਵੀਹ।
ਫਿਰ ਤਾਜੀ ਥੱਲੇ ਵੱਧ ਹੋਊਗਾ ਜੀ?
ਹਾਂਜੀ।
ਤਾਜ਼ੀਆਂ ਥੱਲੇ ਇਹਨਾਂ ਥੱਲੇ ਵੀਹ ਵੀਹ ਵਾਲੀਆਂ ਥੱਲੇ ਕਿੰਨਾ ਕਿੰਨਾ ਕੁ ਸੀਗਾ ਜੀ?
ਇਹਨਾਂ ਦੇ ਥੱਲੇ ਇਹਨਾਂ ਦੇ ਥੱਲੇ ਹੈਗਾ ਸੀਗਾ ਇੱਕ ਤੇ ਇਹ ਤੋਂ ਆਹ ਜਿਹੜੀ ਹੈ, ਇਹ ਤੋਂ ਵੀਹ ਤੋਂ ਪੱਚੀ ਕਿੱਲੋ ਸੀ, ਆਹ ਜਿਹੜੀ ਪੱਚੀ ਕਿੱਲੋ ਵਾਲੀ ਹੈ।
ਹਾਂਜੀ, ਠੀਕ ਆ ਜੀ। ਵੀ ਤਾਜ਼ੀਆਂ ਗੱਲਬਾਤ ਕਰ ਲਾਂ ਮੈਂ ਜੀ, ਮਤਲਬ ਪੱਚੀ ਦੇ ਏੜ ਗੇੜ ਤੇ ਨਾ ਥੱਲੇ
ਹਾਂਜੀ, ਪੱਚੀ ਦੇ ਏੜ ਗੇੜ ਸਾਰੀਆਂ ਜੀ।
ਆ। ਇਸ ਟਾਈਮ ਹੋ ਗਈਆਂ ਇਹ ਤਿੰਨ ਤਿੰਨ ਮਹੀਨਿਆਂ ਦੀਆਂ।
ਉਹ ਹੁਣ ਇਸ ਵਕਤ ਵੀਹ ਵੀਹ। ਹਾਂ, ਆਹ ਤਿੰਨ ਤਿੰਨ ਮਹੀਨੇ ਜੀ।
ਇਹ ਇਹਨਾਂ 'ਚ ਕੋਈ ਪ੍ਰੈਗਨੈਂਟ ਤਾਂ ਨਹੀਂ ਜੀ? ਹਾਂਜੀ,
ਹਾਂਜੀ, ਉਹਨਾਂ ਟੀਕੇ ਲਵਾਏ ਹੋਏ ਆ ਜੀ, ਇਹਨਾਂ ਨੂੰ ਇਹਨਾਂ ਨੂੰ ਲਵਾਏ ਹੋਏ, ਦੱਸ ਦਿਓ।
ਕਿਹੜੀਆਂ ਕਿਹੜੀਆਂ ਨੇ? ਠੀਕ ਹੈ ਜੀ। ਹਾਂ, ਉਹ ਮੈਂ ਬਾਅਦ ਚੋਂ ਇੱਕ ਵਾਰੀ ਫਿਰ ਦੱਸ ਦੂੰਗਾ। ਜਰਸੀਆਂ ਨੂੰ ਲੱਗੇ ਨੇ ਜੀ ਟੀਕੇ?
ਹਾਂਜੀ, ਜਰਸੀਆਂ। ਹਾਂ, ਜਰਸੀਆਂ ਨੂੰ।
ਆ ਜਰਸੀਆਂ ਗੱਬਣ ਆ, ਐਚ ਐਫ ਚੋਂ ਕਿਸੇ ਦੇ ਲੱਗਿਆ ਹੋਵੇ?
ਹਾਂ, ਨਹੀਂ, ਇਹਨਾਂ ਚੋਂ ਨਹੀਂ, ਇੱਕ ਇੱਕ ਨੂੰ ਲੱਗਾ ਸੀ, ਇਹਨੂੰ ਲੱਗਾ।
ਹਾਂ, ਐਚ ਐਫ ਚੋਂ ਜਿਹੜੀ ਨੂੰ ਲੱਗਿਆ ਹੋਇਆ ਆਪਾਂ ਦੱਸ ਦਾਂਗੇ। ਇਹਨੂੰ ਲੱਗਿਆ ਜਿਹੜੀ ਤੋੜ ਕੇ ਦਿਖਾਈ।
ਨਾ ਨਾ ਨਾ, ਇਹ ਤਾਂ ਹੁਣ ਸੂਈ ਆ।
ਹਾਂ, ਇਹ ਇਹ ਕਿੰਨੇ ਟਾਈਮ ਦੀ ਹੈ ਜੀ?
ਇਹ ਵੀ ਹੁਣ ਆਹ ਦੂਜਾ ਆਹ ਤੀਜਾ ਲੱਗਾ ਜੇ, ਦੋ ਹੀ ਮਹੀਨੇ ਹੋ ਗਏ ਸੂਈ ਨੂੰ, ਦੋ ਹੀ ਹੋ ਗਏ।
ਅੱਛਾ, ਦੋ ਹੋ ਗਏ ਜੀ। ਹਾਂ, ਮਾਈਕ ਥੋੜਾ ਨੇੜੇ ਰੱਖੋ। ਇਹਨੂੰ ਹੋ ਗਏ ਦੋ ਮਹੀਨੇ, ਇਹਦੇ ਥੱਲੇ ਵੀ ਵੀਹ ਕਿਲੋ ਤਿਆਰ ਹੈ।
ਹਾਂਜੀ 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 ਜੀ।
ਤੇ ਹੁਣ ਆ ਜਾ ਗਹਿਰੀ ਇੱਧਰਲੀ ਤੇ ਮਾਰਦੇ ਕੈਮਰਾ। ਇਹਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਵੀ ਇੰਨਾ ਹੀ ਜੀ, ਬਸ ਅੱਗੜ ਪਿੱਛੜ ਹੀ ਸੂਈਆਂ।
ਇਹ ਠੀਕ ਆ ਜੀ, ਇਹਨੂੰ ਵੀ ਦੋ ਤੋਂ ਢਾਈ ਮਹੀਨੇ ਹੋ ਗਏ।
ਹਾਂ ਹਾਂਜੀ, ਇਹਦੇ ਥੱਲੇ ਵੀ ਇੰਨਾ ਹੀ।
ਇਹਦੇ ਥੱਲੇ ਕਿੰਨਾ ਹੋਊਗਾ ਜੀ? ਵੀਹ ਕਿਲੋ।
ਹਾਂਜੀ,
ਇਹਦਾ ਸੂਆ ਕਿਹੜਾ ਜੀ?
ਇਹਦਾ ਹੈਗਾ ਦੂਜਾ।
ਇਹ ਆਪਾਂ ਡੰਗ ਦੋ ਡੰਗ ਜਿੰਨਾ ਦੁੱਧ ਆਪਾਂ ਦੱਸਦੇ ਹਾਂ ਚਵਾ ਦਾਂਗੇ ਜੇ ਕੋਈ ਚੋਣ ਆਵੇ ਆਪਣੇ ਕੋਲੇ।
ਹਾਂਜੀ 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 ਹਾਂਜੀ, ਚਵਾਵਾਂਗੇ ਜੀ।
ਹਾਂ, ਠੀਕ ਹੈ ਜੀ।
ਹੁਣ ਘੱਟ ਵੱਧ ਤਾਂ ਆਪਾਂ ਕਹਿ ਨਹੀਂ ਸਕਦੇ, ਜਿੱਦਾਂ ਸੇਵਾ ਵੱਲੋਂ। ਹੁਣ ਇਹਦੇ ਥੱਲੇ ਦੇਖ ਲਓ ਤੁਸੀਂ, ਇਹਦੇ ਥੱਲੇ ਵੀ, ਇਹਦੇ ਥੱਲੇ ਵੀ।
ਹਾਂਜੀ, ਠੀਕ ਹੈ ਜੀ। ਹਾਂ, ਤੇ ਹੁਣ ਮਾਰਦੇ ਆ ਬੈਠ ਥੱਲੇ ਆ ਵੀ ਤੋੜ ਦੇ ਬਾਈ ਖੋਲ ਕੇ।
ਹਾਂਜੀ,
ਇਹਦਾ ਸੂਆ ਕਿਹੜਾ ਜੀ?
ਇਹਦਾ ਵੀ, ਇਹਦਾ ਆਪਣੇ, ਹਾਂ, ਇਹਦਾ ਵੀ ਤੀਜਾ, ਦੋ ਸੌ।
ਇਹ ਵੀ ਤੀਜੇ ਸੂਏ। ਇਹ ਆ ਗਈ ਵੱਡੇ ਕੱਦ ਕਾਠ ਚ ਆ।
ਹਾਂ, ਸਾਡੇ ਕੋਲ ਆ ਇਹ।
ਕੱਦ ਵੱਡੇ ਦਾ ਆ ਗਿਆ ਸੱਜਣੋ ਫੁੱਲ ਵੱਡਾ। ਇਹ ਵੀ ਐਚ ਐਫ ਦੇ ਵਿੱਚ ਆ ਗਈ ਤੇ ਸੂਆ ਤੀਜਾ।
ਹਾਂਜੀ,
ਸੂਈ ਕਿੰਨੇ ਟਾਈਮ ਦੀ ਆ ਜੀ ਇਹ?
ਇਹਨੂੰ ਵੀ ਮਹੀਨਾ ਕੀ ਹੋਇਆ ਸੂਈ ਨੂੰ ਅਜੇ, ਇੱਕ ਮਹੀਨੇ ਦੀ।
ਅੱਛਾ, ਇਹ ਇੱਕ ਮਹੀਨੇ ਦੀ ਸੂਈ ਹੋਈ ਆ। ਇਹਦੇ ਥੱਲੇ ਹੁਣ ਤਿਆਰ ਕਿੰਨਾ ਜੀ ਦੁੱਧ?
ਇਸ ਵਕਤ ਇਹਦੇ ਥੱਲੇ ਵੀ ਵੀਹ ਹੋਈ ਆ ਇਸ ਵਕਤ ਤਾਂ। ਹਾਂ, ਆਹ ਵੇਖੋ, ਆਹ ਵੀਹ ਕਿੱਲੋ।
ਇਸ ਟਾਈਮ ਇਹਦੇ ਥੱਲੇ ਵੀ ਵੀਹ ਕਿਲੋ ਤਿਆਰ ਆ। ਹਾਂ, ਤੇ ਉਹੀ ਗੱਲ ਆ ਵੀ ਥੋੜੀ ਸੰਭਾਲ ਕਰਕੇ, ਜਿਵੇਂ ਤੁਹਾਨੂੰ ਮੈਂ ਦੱਸਿਆ ਸਟਾਰਟਿੰਗ ਦੇ ਵਿੱਚ
ਹਾਂ, ਸਾਂਭ ਨਹੀਂ, ਸੰਭਾਲ ਹੈ ਨਹੀਂ ਜੀ, ਸਿੱਧੀ ਗੱਲ ਆ, ਸਹੀ ਗੱਲ ਆ ਤੇ ਸੱਚੀ ਗੱਲ ਆ, ਸੰਭਾਲ ਕਿਸੇ ਦੀ ਨਹੀਂ ਹੈਗੀ।
ਆ, ਸੰਭਾਲ ਪੱਖੋਂ ਜ਼ਰੂਰ ਪਸ਼ੂ ਥੋੜੇ ਜਿਹੇ ਤੁਹਾਨੂੰ ਫਿੱਕੇ ਲੱਗਣਗੇ, ਪਰ ਦੁੱਧ ਦੀ ਕੰਪੈਸਿਟੀ ਚੰਗੀ ਆ।
ਵੇਖੋ ਤੁਸੀਂ। ਹਾਂ, ਹੂੰ।
ਬਾ ਕਮਾਲ ਆ ਬਾਈ ਇੱਥੋਂ।
ਬਾਕੀ ਇਹ ਆ ਵੀ ਸੀਲ ਇੰਨੀਆਂ ਵੀ ਬੱਚਾ ਵੀ ਬਹਿ ਕੇ ਚੋ ਸਕਦਾ ਜੀ।
ਠੀਕ ਆ ਜੀ, ਆ ਲਿਆ ਕਹਿ ਰਹੀ ਇੱਧਰਲੇ ਬੰਨੇ ਲਿਆ।
ਹਾਂਜੀ, ਬੱਚਾ ਕੋਲ ਆ ਜਾਵੇ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਇਹ ਤਾਂ ਆਪਣੀ ਇੱਛਾ। ਇਹਨੂੰ ਵੀ, ਇਹਨਾਂ ਨੂੰ ਕਿਸੇ ਨੂੰ ਨਿਆਣਾ ਨਹੀਂ ਪੈਂਦਾ।
ਠੀਕ ਆ ਜੀ। ਰੇਟ ਮਾਤਾ ਇਹਨਾਂ ਦੇ ਫਿਰ?
ਹਾਂਜੀ, ਆਹ ਦੇ ਰੇਟ ਆਪਾਂ ਹੁਣ ਫੋਨ ਤੇ ਦੱਸਾਂਗੇ। ਆਹ ਦੇਖੋ, ਇਹਨੂੰ ਕੋਈ ਨਿਆਣਾ ਨਹੀਂ ਪਏਗਾ।
ਠੀਕ ਆ ਜੀ।
ਹਾਂਜੀ,
ਨਿਆਣਾ ਕੋਈ ਬੈਠ ਲੈਂਦੀ ਤਾਂ ਨਹੀਂ ਸਾਰੀਆਂ ਚੋਂ?
ਇਹ ਲੈਂਦੀਆਂ ਹੈਗੀਆਂ ਵੀ ਆਪਣੀ ਮਰਜ਼ੀ ਹੈ, ਕਿਸੇ ਨੂੰ ਪਾਉਣੀ।
ਵੀ ਉਦਾਂ ਪਾਉਣ ਦੀ ਜ਼ਰੂਰਤ ਨਹੀਂ
ਹਾਂ, ਕੋਈ ਇਹਨਾਂ ਨੂੰ ਪਾਉਣ ਦੀ ਜ਼ਰੂਰਤ ਨਹੀਂ ਹੈਗੀ,
ਆ। ਨਿਆਣਾ ਮਾਤਾ ਕਹਿੰਦੇ ਇਹਨਾਂ ਨੂੰ ਪਾਉਣ ਦੀ ਲੋੜ ਹੈ ਨਹੀਂ।
ਕੋਈ ਲੋੜ ਨਹੀਂ, ਜ਼ਰੂਰਤ ਨਹੀਂ ਹੈਗੀ ਇਹਨਾਂ ਨੂੰ ਪਾਉਣ ਦੀ।
ਹਾਂ, ਤੇ ਹੁਣ ਲਿਆ ਗਹਿਰੀ ਇੱਧਰਲੇ ਬੰਨੇ ਆਹ ਬੈੜ ਇਹਨਾਂ ਨੇ ਰੱਖਣੀ ਆ ਘਰੇ ਇੱਕ, ਆਹ ਛੱਡ ਦੇ ਤੇ ਆਹ ਬੈੜ ਤੇ ਮਾਰਦੇ ਹੁਣ ਕੈਮਰਾ।
ਹਾਂਜੀ ਹਾਂਜੀ, ਇਹਦਾ ਤੀਜਾ ਸੂਆ ਜੀ ਇਹਦਾ ਵੀ।
ਇਹਦਾ ਸੂਆ ਕਿਹੜਾ ਜੀ?
ਇਧਰਲੇ ਉਰਲੇ ਬੰਨਿਓ ਦਿਖਾ ਦੇ।
ਹਾਂਜੀ।
ਤੀਜਾ ਸੂਆ, ਇਹਦੇ ਅਗਲੇ ਥਣ ਤੇ ਥੋੜਾ ਜਿਹਾ ਟੱਕ ਜ਼ਰੂਰ ਲੱਗਿਆ ਇੱਕ ਨਾ।
ਹੂੰ।
ਆ ਅਗਲੇ ਥਣ ਤੇ ਥੋੜਾ ਜਿਹਾ ਜ਼ਖਮ ਆ, ਮੇਰਾ ਖਿਆਲ ਆ ਵੀ ਪੈਰ ਪੂਰ ਸ਼ਾਇਦ ਕਿਸੇ।
ਪੈਰ ਆ ਗਿਆ, ਪੈਰ ਉਹ ਉਹਨੇ ਪੈਰ ਧਰਿਆ, ਇਕੱਠੀਆਂ ਵੱਜੀਆਂ ਨੇ, ਪੈਰ ਧਰਤਾ ਇਹਦੇ ਤੇ।
ਠੀਕ ਹੈ ਜੀ। ਇਹ ਇਹ ਸੂਈ ਕਿੰਨੇ ਦਿਨ ਦੀ ਹੈ ਜੀ?
ਹਾਂ, ਇਹ ਪਰਸੋਂ ਸੂਈ, ਪਰਸੋਂ ਸੂਈਆਂ ਹਨਾ, ਪਰਸੋਂ ਸੂਈਆਂ ਨਾ ਦੋਨੇ ਹੀ, ਦੋਨੇ ਪਰਸੋਂ।
ਇਹ ਪਰਸੋਂ ਸੂਈ ਹੈ। ਇਹਦੇ ਥੱਲੇ ਕਿੰਨੀ ਕੁ, ਇਹਦੇ ਥੱਲੇ ਬੌਲੀ ਕਿੰਨੀ ਹੈ ਜੀ?
ਇਹਦੇ ਥੱਲੇ ਹੁਣ ਦਸ ਕਿਲੋ ਬੌਲੀ ਗਈ ਹੈ, ਦਸ ਕਿਲੋ ਬੌਲੀ ਏ।
ਦਸ ਕਿਲੋ। ਠੀਕ ਹੈ ਜੀ।
ਹਾਂਜੀ, ਆ ਇਹਨੂੰ ਪੁੱਛ ਲਾ, ਹੀ ਚੋਂਦੇ ਆ, ਦਸ ਕਿਲੋ ਬੌਲੀ ਏ। ਬਾਹਰੋਂ ਬੰਦੇ ਮੰਗਾਉਣੇ ਪਏ ਚੋਣ ਵਾਸਤੇ।
ਕਿੰਨਾ ਕੁ ਦੁੱਧ ਪਾ ਦੂ ਜੀ ਇਹ? ਦੁੱਧ ਕਿੰਨਾ ਕੁ ਪਾ ਦੂ ਜੀ ਇਹ?
ਹਾਂਜੀ, ਦੁੱਧ ਵੇਖ ਲਓ ਤੁਸੀਂ ਆਪੇ ਹਿਸਾਬ ਲਾ ਲਓ, ਪਰ ਪੱਚੀ ਕਿਲੋ ਦੇ ਥੱਲੇ ਦੁੱਧ ਆ ਇਸ ਵਕਤ।
ਦੁੱਧ ਕਿੰਨਾ ਕੁ ਪਾ ਸਕਦੀ ਹੈ? ਠੀਕ ਹੈ ਜੀ,
ਹਾਂ, ਦਸ ਕਿਲੋ ਤਾਂ ਬੌਲਾ ਹੀ ਏ।
ਠੀਕ ਹੈ ਜੀ। ਨਹੀਂ, ਦਸ ਕਿਲੋ ਡੰਗ ਦਾ ਦੇ ਰਹੀ ਹੈ ਜਾਂ ਦੋ ਵੀਹ ਕਿਲੋ ਦੇ ਰਹੀ ਹੈ ਇਸ ਟਾਈਮ।
ਹਾਂਜੀ ਹਾਂਜੀ ਹਾਂਜੀ, ਡੰਗ ਦਾ ਜੀ। ਹਾਂਜੀ, ਵੀਹ ਕਿਲੋ, ਵੀਹ ਤੋਂ ਪੱਚੀ ਜਾਊਗੀ, ਅਜੇ ਤਾਂ ਬੌਲਾ ਆ।
ਠੀਕ ਹੈ ਗੱਲ, ਠੀਕ ਹੈ ਜੀ, ਠੀਕ ਹੈ ਗੱਲ ਆ। ਇਸ ਟਾਈਮ ਇਹ ਥੱਲੇ ਡੰਗ ਦਾ ਦਸ ਕਿਲੋ ਬੋਲਾ ਰੈਡੀ ਆ, ਵੀਹ ਕੁ ਦੇ ਏੜ ਗੇੜ ਹੈਗਾ ਤਕਰੀਬਨ ਬੋਲਾ।
ਹਾਂਜੀ ਹਾਂਜੀ
ਜੇ ਮੈਂ ਗੱਲਬਾਤ ਕਰ ਲਾਂ ਵੀ ਪੱਚੀ ਤੋਂ ਤੀਹ ਲੀਟਰ ਪਾ ਸਕਦੀ ਆ।
ਹਾਂਜੀ, ਪੱਚੀ ਤੋਂ ਤੀਹ ਲੀਟਰ ਆ।
ਥੋੜਾ ਜਿਹਾ ਆ ਜ਼ਖਮ ਥੋੜਾ ਜ਼ਰੂਰ ਆ ਤੇ ਉਹ ਆਪਾਂ ਨੇ ਤੁਹਾਨੂੰ ਦਿਖਾਤਾ।
ਹਾਂ, ਉਹ ਤਾਂ ਕੋਈ ਨਹੀਂ ਹੋਣਾ ਹੀ ਆ।
ਬੱਚਾ ਨਾਲ ਕੀ ਹੈ ਜੀ ਇਹਦੇ?
ਬੱਚਾ ਵੱਛੀ, ਵੈੜੀ ਵੱਛੀ ਆ ਦੂਜੀ, ਵੱਛੀ ਦੂਜੀ ਆ ਸਾਹੀਵਾਲ, ਸਾਹੀਵਾਲ ਜੀ ਜੀ ਜੀ।
ਨਾਲ ਬੱਚੀ ਆ। ਇਧਰਲੇ ਬੰਨੇ ਲਿਆ ਇੱਕ ਵਾਰੀ ਨਾ ਸਾਹੀਵਾਲ ਆ ਜੀ। ਆ ਬੈਠੀ ਆ, ਇਹਦੀ ਬੱਚੀ ਵੀ ਦਿਖਾ ਦੇਂਗੇ ਤੇ ਦੋ ਉਧਰਲੇ ਬੰਨੇ ਰਹਿ ਗਈਆਂ ਬੱਚੀਆਂ ਬਕਿਆਊ ਨੇ ਉਹ ਵੀ।
ਹਾਂ,
ਤੇ ਇਧਰਲੇ ਬੰਨੇ ਸਾਰੀਆਂ ਦੇ ਫੇਸ ਕੁਆਲਿਟੀ ਤੇ ਮਾਰਦੇ ਗਾਵਾਂ ਦੇ। ਉਹ
ਆਹ ਵੱਛੀ ਹੈ ਜੀ, ਆਹ ਇਹਦੀ ਵੱਛੀ।
ਆਹ ਬੱਚੀ ਤੇ ਮਾਰਦੇ ਆਹ ਨਾਲ ਇਹ ਸਾਹੀਵਾਲ ਦੀ ਬੱਚੀ ਆ, ਕਿਉਂਕਿ ਸੀਮਨ ਇਹਨਾਂ ਨੇ ਸਾਹੀਵਾਲ ਦਾ ਲਵਾਇਆ ਸੀ।
ਹਾਂਜੀ, ਸਾਹੀਵਾਲ ਦੇ। ਹਾਂਜੀ,
ਉਹੀ ਗੱਲ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਜਾਨਵਰ ਰੱਖੇ ਸ਼ੌਂਕ ਨਾ ਹੋਏ ਤੇ ਵੀ ਥੋੜਾ ਮਜਬੂਰੀ ਕਾਰਨ ਵੀ ਸਿਸਟਮ ਬਣ ਗਿਆ ਵੀ ਹੁਣ ਸਾਰਾ ਫਾਰਮ ਮਾਤਾ ਜੀ ਕਹਿੰਦੇ ਆਪਾਂ ਨੇ ਸੇਲ ਕਰਨਾ। ਆਹ ਬੱਚੀਆਂ ਤੇ ਲਿਆ ਗਿਆ ਜੀ, ਇੱਧਰਲੇ ਬੰਨੇ ਲਿਆ ਓਏ। ਹਾਂ, ਇਹਨਾਂ ਦੀ ਦੋਹਾਂ ਦੀ ਉਮਰ ਕਿੰਨੀ ਕੁ ਹੋਊਗੀ ਜੀ?
ਇਹ ਜੀ ਦਸਾਂ ਦਸਾਂ ਮਹੀਨਿਆਂ ਦੀਆਂ, ਗਿਆਰਾਂ ਗਿਆਰਾਂ ਦੀਆਂ।
ਇਹਨਾਂ ਦੇ ਮਾਂ ਮਾਂ ਦਾ ਮਾਂ ਮਾਂ ਦਾ ਦੁੱਧ ਕਿੰਨਾ ਕਿੰਨਾ ਜੀ?
ਇਹਨਾਂ ਦਾ ਤੀਹ ਤੀਹ ਕਿੱਲੋ ਜੀ, ਇਹਨਾਂ ਦੀਆਂ ਮਾਵਾਂ ਦੇ ਥੱਲੇ ਦੋਹਾਂ ਦੇ।
ਦੋਹਾਂ ਦੀਆਂ ਮਾਵਾਂ ਦਾ ਤੀਹ ਤੀਹ ਕਿਲੋ ਦੇ ਗੇੜਾ
ਹਾਂਜੀ, ਤੀਹ ਤੀਹ ਕਿੱਲੋ ਦੇ ਏੜ ਗੇੜ।
ਆ ਦੁੱਧ ਇਹਨਾਂ ਦੇ ਮਾਵਾਂ ਦਾ ਹੈਗਾ ਤੀਹ ਤੀਹ ਕਿਲੋ ਦੇ ਏੜ ਗੇੜ। ਤੇ ਇੱਕ ਵਾਰੀ ਉਰਲੇ ਬੰਨੇ ਆ ਸਾਰੀਆਂ ਜਰਸੀ ਦਿਖਾ ਦੇ। ਇਹ ਜਰਸੀ ਚੋਂ ਕਿਹੜੀਆਂ ਕਿਹੜੀਆਂ ਦੇ ਟੀਕਾ ਲੱਗਿਆ ਹੋਇਆ ਜੀ ਗੱਬਣ ਵਾਲਾ?
ਇਹ ਇਹ ਸਾਰੀਆਂ ਦੇ ਲੱਗੇ ਆ ਜੀ।
ਇਹ ਜਿਹੜੀਆਂ ਇੱਧਰ ਖੜੀਆਂ ਦੋ ਐਚ ਐਫ ਜੀ,
ਇਹ ਇਹ ਹਾਂਜੀ, ਇਹਨਾਂ ਦੇ ਤਿੰਨਾਂ ਦੇ,
ਆਹ ਤਿੰਨੇ ਜਰਸੀਆਂ ਦੇ।
ਤਿੰਨਾਂ ਜਰਸੀਆਂ ਦੇ ਲੱਗੇ।
ਹਾਂ, ਇੱਕ ਨੰਬਰ, ਦੋ ਨੰਬਰ ਤੇ ਤਿੰਨ ਨੰਬਰ ਤੱਕ ਜਰਸੀਆਂ ਜਿਹੜੀਆਂ ਮੈਂ ਪਹਿਲੇ ਬੰਨਿਓ ਵਿਖਾਈਆਂ ਨੇ, ਉਹਨਾਂ ਤਿੰਨਾਂ ਦੇ ਸੀਮਨ ਭਰਿਆ ਹੋਇਆ। ਕਿੰਨੇ ਕਿੰਨੇ ਕੁ ਦਿਨ ਹੋ ਗਏ ਇਹਨਾਂ ਨੂੰ?
ਇਹਨਾਂ ਨੂੰ ਦੋ ਤੋਂ ਢਾਈ ਢਾਈ ਮਹੀਨੇ ਹੋ ਗਏ।
ਚੈੱਕ ਤਾਂ ਨਹੀਂ ਕਰਾਈਆਂ ਜੀ ਇਹ ਗੱਬਣਾ?
ਹਾਂਜੀ, ਨਹੀਂ ਅਜੇ ਨਹੀਂ। ਹਾਂ ਅਜੇ ਬਸ।
ਦੋ ਦੋ ਮਹੀਨਿਆਂ ਦੀਆਂ ਨੇ।
ਹਾਂਜੀ,
ਉਹ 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 ਚੈੱਕ ਵੀ ਹੋ ਜਾਣਗੀਆਂ ਬਾਕੀ ਜਿਹੜੇ ਸੱਜਣ ਨੇ ਬਾਕੀ ਚੈੱਕ ਕਰਾਉਣੀਆਂ ਹੋਈਆਂ ਦੋ ਦੋ ਮਹੀਨਿਆਂ ਦੇ, ਕਿਉਂਕਿ ਦੋ ਮਹੀਨਿਆਂ ਦਾ ਪਸ਼ੂ ਚੈੱਕ 'ਚ ਆ ਜਾਣਾ ਹੁੰਦਾ ਆ।
ਹਾਂ ਉਹ ਹਾਂਜੀ, ਉਹ ਕਰਾ ਕਰਾ ਲੈਣ।
ਇਹਨਾਂ ਤਿੰਨਾਂ ਦੇ ਸੀਮਨ ਲੱਗਿਆ ਹੋਇਆ ਤੇ ਬਾਕੀ ਦੇ ਲੱਗਿਆ ਨਹੀਂ ਹੋਇਆ, ਉਹ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ ਤੇ ਗੱਲਬਾਤ ਕਰ ਲਿਓ।
ਹਾਂਜੀ ਹਾਂਜੀ,
ਆਪਣਾ ਨੰਬਰ ਕਿਹੜਾ ਲਾਉਣਾ ਜੀ? ਨੰਬਰ ਦੱਸ ਦਿਓ।
ਦੋਨੇ ਨੰਬਰ ਚੱਲਣ, ਚੱਲਦੇ ਕਰਦੇ ਦੋਨੇ ਹੀ ਨੰਬਰ।
ਦੋਨੇ ਨੰਬਰ ਆ ਯਾਦ ਤਾਂ ਨਹੀਂ ਤੁਹਾਡੇ?
ਹਾਂਜੀ,
ਮੈਂ ਸਕਰੀਨ ਤੇ ਚਲਾ ਦੂੰਗਾ। ਚਲੋ ਹਾਂ, ਚਲੋ ਨੰਬਰ ਮੈਂ ਸੱਜਣੋ ਮਾਤਾ ਹੋਰਾਂ ਦੇ ਯਾਦ ਨਹੀਂ ਹੈਗੇ ਇੰਨਾ, ਮੈਂ ਸਕਰੀਨ ਤੇ ਚਲਾ ਦੂੰਗਾ।
ਠੀਕ ਹੈ ਜੀ, ਠੀਕ ਹੈ ਜੀ। ਹਾਂ।
ਬਾਕੀ ਇਹਨਾਂ ਚੋਂ ਜਿਹੜੀ ਵੀ ਬੈੜ ਲਾ ਲਓ, ਕੋਈ ਵੀ ਬੱਚੀ ਤੁਹਾਨੂੰ ਪਸੰਦ ਆਊਗੀ, ਉਹ ਜਿੰਨਾ ਜਿੰਨਾ ਦੁੱਧ ਦੱਸਿਆ ਮਾਤਾ ਕਹਿੰਦੇ ਡੰਗ ਦੋ ਡੰਗ ਚ ਇਹ ਆਪਣੇ ਕੋਲ ਚੋ ਕੇ ਲੈ ਜਿਓ। ਤੇ ਬਾਕੀ ਤਸੱਲੀ ਕਰਕੇ ਨੇੜੇ ਆ ਕੇ, ਪਿੰਡ ਹੈਗਾ ਦੁਦਾਲ, ਤਹਿਸੀਲ ਤੇ ਜ਼ਿਲ੍ਹਾ ਮੇਰਾ ਖਿਆਲ ਆ ਲੁਧਿਆਣਾ। ਬਾਕੀ ਨੰਬਰ ਮੈਂ ਵੀਡੀਓ 'ਚ ਚਲਾ ਦੂੰਗਾ, ਨੰਬਰ ਤੇ ਸੰਪਰਕ ਕਰਕੇ ਮਾਤਾ ਨਾਲ। ਤੇ ਬਾਕੀ ਆਹ ਤਿੰਨ ਬੱਚੀਆਂ ਵੀ ਨੇ, ਇਹ ਵੀ ਨਾਲ ਐਡ ਕਰ ਲਿਓ।
ਸਾਰੇ ਹੀ ਫਾਰਮ ਹੈ ਤਕਰੀਬਨ ਟੋਟਲ ਇੱਕ ਗਾਂ ਨੂੰ ਛੱਡ ਕੇ। ਇਹ ਸਾਰੀਆਂ ਚੋਂ ਤੁਸੀਂ ਇੱਕ ਵੀ ਲਿਜਾ ਸਕਦੇ ਹੋ, ਦੋ ਵੀ ਲਿਜਾ ਸਕਦੇ ਹੋ, ਚਾਰ ਵੀ ਲਿਜਾ ਸਕਦੇ ਹੋ, ਜਿੰਨੀਆਂ ਜਿਹੜੇ ਸੱਜਣ ਨੂੰ ਪਸੰਦ ਆਉਣਗੀਆਂ, ਨੇੜੇ ਆ ਕੇ ਤਸੱਲੀ ਕਰਕੇ ਲੈ ਜਾਓ ਖਰੀਦ ਕੇ। ਧੰਨਵਾਦ ਜੀ।